ਧਰਨਾ ਚੱਲਿਆ, 2 ਦਿਨ ਚੱਲਿਆ, ਉਦੋਂ ਵੀ ਵਾਅਦਾ ਕਰਕੇ, ਐਲਾਨ ਕਰਕੇ ਉਹ ਅਟਾਰੀ ਤੋਂ ਚੱਲ ਕੇ ਖਾਸਾ ਅੰਮ੍ਰਿਤਸਰ ਕੇ ਕਰਾਂਗੇ ਜੀ। ਰਾਘਵ ਜੀ, ਸਵਾਲ ਕਰ ਲਿਆ।
Don't worry. Not sinking pound also. Don't worry.
ਕਿਸਾਨ ਇੱਥੇ ਪਹੁੰਚੇ ਜਿਸ ਤਰ੍ਹਾਂ ਨਾਲ ਦਾਅਵਾ ਕੀਤਾ ਜਾ ਰਿਹਾ ਪੰਧੇਰ ਸਾਹਿਬ ਵੱਲੋਂ ਕਿ ਜ਼ਿਲ੍ਹੇ ਭਰ ਤੋਂ ਕਿਸਾਨ ਵੱਡੀ
ਦੇਖੋ, ਅੱਜ ਪੂਰੇ ਦੇਸ਼ ਵਿਆਪੀ ਟਰੈਕਟਰ ਮਾਰਚ ਆ ਸਾਡੇ ਪੂਰਾ ਦੇਸ਼ ਭਰ ਵਿੱਚ ਤੇ ਲਗਭਗ 17 18 ਸੂਬਿਆਂ ਵਿੱਚ ਹੋਊਗਾ ਦੇਸ਼ ਦੇ। ਇੱਕ ਤਾਂ ਸੀਗੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, ਜਿਵੇਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਦੂਸਰਾ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕੀਤਾ ਜਾਵੇ, ਨਰੇਗਾ 200 ਦਿਨ ਹੋਵੇ, ਹੋਰ ਸਾਡੀਆਂ ਮੰਗਾਂ ਨੇ। ਤੀਜਾ ਸੀਗਾ ਜਿਹੜੇ ਨਵੇਂ ਕ੍ਰਿਮੀਨਲ ਲਾਅ ਮੋਦੀ ਸਰਕਾਰ ਲੈ ਕੇ ਆਈ ਹੈ, ਜਿਹੜੇ ਬਹੁਤ ਘਾਤਕ ਹੈਗੇ ਨੇ, ਉਹਨਾਂ ਦੀਆਂ ਕਾਪੀਆਂ ਸਾੜਨਾ। ਅੱਜ ਅਸੀਂ ਵਾਹਗਾ ਬਾਰਡਰ ਤੇ ਖੜੇ ਹਾਂ। ਇੱਥੋਂ ਮਾਰਚ ਸ਼ੁਰੂ ਕਰਕੇ ਅੰਮ੍ਰਿਤਸਰ ਦਾ ਗੋਲਡਨ ਗੇਟ ਬਹੁਤ ਮਸ਼ਹੂਰ ਹੈ, ਉੱਥੇ ਜਿਹੜੀਆਂ ਕਾਪੀਆਂ ਜਲਾ ਕੇ ਸਮਾਪਤ ਕਰਾਂਗੇ। ਕ੍ਰਿਮੀਨਲ ਲਾਅ ਨੂੰ ਅਸੀਂ ਕਾਪੀਆਂ ਕਿਉਂ ਸਾੜ ਰਹੇ ਹਾਂ? ਪਹਿਲੋਂ ਪੁਲਿਸ ਕਿਸੇ ਨੂੰ ਵੀ 24 ਘੰਟੇ ਰੱਖਣਾ ਹੁੰਦਾ ਸੀ ਤਾਂ FIR ਦਰਜ ਕਰਨੀ ਪੈਂਦੀ ਸੀ। ਹੁਣ ਨਵੇਂ ਕਾਨੂੰਨ 'ਚ ਕਹਿੰਦੇ ਵੀ ਤੁਹਾਨੂੰ ਵੈਸੇ ਪੁਲਿਸ ਕਹਿ ਸਕਦੀ ਤੁਸੀਂ ਤੁਹਾਡਾ ਆਖਾ ਨਹੀਂ ਮੰਨਿਆ, ਤੁਹਾਨੂੰ 24 ਘੰਟੇ ਅਰੈਸਟ ਰਹਿਣਾ ਪਊ। ਪਹਿਲੋਂ ਕੋਈ ਵੀ ਤੁਹਾਡਾ ਰਿਮਾਂਡ ਲੈਣਾ ਸੀ ਤੇ ਜੁਡੀਸ਼ੀਅਲ ਮੈਜਿਸਟ੍ਰੇਟ ਜੱਜ ਚਾਹੀਦਾ ਸੀ, ਉਹ ਮਰਜ਼ੀ ਸੀ ਰਿਮਾਂਡ ਦਵੇ ਨਾ। ਹੁਣ ਐਗਜ਼ੀਕਿਊਟਿਵ ਮੈਜਿਸਟ੍ਰੇਟ ਲਾਤਾ, ਤਹਿਸੀਲਦਾਰ ਤੇ ਐਸਡੀਐਮ। ਤੁਸੀਂ ਜਾਣਦੇ ਹੋ ਤਹਿਸੀਲਦਾਰ ਐਸਡੀਐਮ ਸਰਕਾਰ ਦੇ ਹੁੰਦੇ ਆ। ਔਰ ਸਭ ਤੋਂ ਦੁੱਖ ਵਾਲੀ ਗੱਲ ਵੀ 7 ਸਾਲ ਤੱਕ ਦੇ ਜਿੰਨਾ ਚ ਕੈਦ ਹੋਣੀ ਸੀ, ਉਹ 15 ਦਿਨ ਦਾ ਰਿਮਾਂਡ ਸੀਗਾ ਆਲਰੇਡੀ ਸਾਡਾ, ਉਹੀ ਆ। ਪਰ ਉਹਦੇ ਸੋਧ ਕਰਤੀ ਵੀ ਜੇ ਆਈਓ ਸਮਝੂ ਤਾਂ ਇਹ 15 ਦਿਨਾਂ ਤੋਂ ਗਾਂਹ 40 ਦਿਨ ਤੱਕ ਦਾ ਰਿਮਾਂਡ 7 ਸਾਲ ਦੇ ਕੈਦਾਂ ਤੱਕ ਲੈ ਸਕਦਾ। ਤੁਸੀਂ ਮੈਨੂੰ ਦੱਸੋ ਵੀ 40 ਦਿਨ ਤੱਕ ਜੇ ਬੰਦਾ ਪੁਲਿਸ ਦੀ ਹਿਰਾਸਤ ਰਹਿ ਗਿਆ ਤਾਂ ਮੈਨੂੰ ਸਜ਼ਾ ਉਹਦੀ ਹੱਡੀ ਪਸਲੀ ਕੋਈ ਬਚੂਗੀ? ਇਹ ਤਾਂ ਪਹਿਲੋਂ ਨਹੀਂ ਸੀ। ਤੀਸਰਾ, ਉਹ ਕਹਿੰਦੇ ਉਦੋਂ ਵੱਧ ਕਾਨੂੰਨਾਂ ਦੇ ਵਿੱਚ ਫਿਰ ਆਈਓ 60 ਦਿਨ ਤੇ 90 ਦਿਨ ਤੱਕ ਵੀ ਰਿਮਾਂਡ ਲੈ ਸਕਦਾ। ਹੁਣ ਜੋ ਮਰਜ਼ੀ ਬਚਾ ਲਓ, ਇਹ ਬਹੁਤ ਖਤਰਨਾਕ ਆ ਗਏ ਨੇ ਜਿਹੜੇ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ। ਪਹਿਲੋਂ ਦੂਜਾ ਸੀ ਕਿ UAPA ਦੇ ਵਿੱਚ ਕੋਈ ਅੱਤਵਾਦੀ ਐਕਟੀਵਿਟੀਜ਼ ਹੈਗੀ ਆ, ਉਹਦੇ ਵਿੱਚ ਸਿੱਧਾ ਸ਼ਾਮਲ ਹੁੰਦਾ, ਕੋਈ ਕਾਰਵਾਈ ਕਰਦਾ, ਠੀਕ ਆ, ਇਹ ਠੀਕ ਸੀਗਾ, ਉੱਤੇ ਕਾਰਵਾਈ ਹੋਣੀ ਚਾਹੀਦੀ ਸੀ। ਪਰ ਹੁਣ ਕਹਿੰਦੇ ਆ ਵੀ ਤੁਹਾਡਾ ਦੂਰ ਤੱਕ ਵੀ ਉਹਦੇ ਨਾਲ ਕੋਈ ਵਾਸਤਾ ਨਹੀਂ। ਉਹਦੀ ਕਿਤੇ ਕਿਤਾਬ ਤੁਹਾਨੂੰ ਮਿਲ ਗਈ, ਕਿਤੇ ਲਿਟਰੇਚਰ ਤੁਹਾਡਾ ਬੱਚਾ ਜਾਣੇ ਅਣਜਾਣੇ 'ਚ ਘਰ ਲਾਇਆ, ਜੇ ਉਹਦਾ ਸਾਹਿਤ ਵੀ ਤੁਹਾਡੇ ਘਰੋਂ ਫੜਿਆ ਜਾਊਗਾ, ਤੁਹਾਡੇ ਤੇ UAPA ਲੱਗੂਗੀ। ਦੇਸ਼ ਧਰੋਹੀ ਦੀ ਪਰਿਭਾਸ਼ਾ ਹੋਰ ਢੰਗ ਨਾਲ ਪੇਸ਼ ਕੀਤੀ ਗਈ ਆ ਵੀ ਜੇ ਦੇਸ਼ ਸੱਤਾ ਨੂੰ ਵੀ ਕੋਈ ਚੈਲੰਜ ਕਰੂਗਾ ਸਰਕਾਰ ਦੀ ਨੂੰ, ਉਹਨੂੰ ਵੀ ਦੇਸ਼ ਧਰੋਹ ਦੇ ਜ਼ੁਮਰੇ 'ਚ। ਤਾਂ ਫਿਰ ਕਿਵੇਂ ਵੀ ਨਾ ਤਾਂ ਪੱਤਰਕਾਰ ਬਚਣਾ, ਉਹ ਵੀ ਸੱਤਾ ਨੂੰ ਸਵਾਲ ਕਰਦਾ, ਨਾ ਤਾਂ ਕੋਈ ਇੰਟੈਲੈਕਚੁਅਲ ਬਚਣਾ, ਉਹ ਵੀ ਸੱਤਾ ਦੇ ਖਿਲਾਫ ਲਿਖਦਾ, ਨਾ ਤਾਂ ਕੋਈ ਐਕਟਿਵਿਸਟ ਬਚਣੇ ਨੇ, ਅਸੀਂ ਵੀ ਤਾਂ ਸੱਤਾ ਦੇ ਖਿਲਾਫ ਸਵਾਲ ਕਰਦੇ ਹਾਂ, ਹੁਣ ਅਸੀਂ ਵੀ ਦੇਸ਼ ਧਰੋਹੀ 'ਚ ਜਾਵਾਂਗੇ। ਤਾਂ ਜਿਹੜੇ ਸਾਡੇ ਗ੍ਰਹਿ ਮੰਤਰੀ ਕਹਿੰਦੇ ਸੀ ਵੀ 124 ਬਸਤੀਵਾਦੀ ਕਾਨੂੰਨ ਖਤਮ ਕਰਤਾ, ਉਹਦੇ ਥਾਂ BNS 154 ਲਿਆ ਕੇ ਇਹਦੇ ਨੂੰ ਵੀ ਘਾਤਕ ਬਣਾਤਾ।
ਵੀ ਇਹਦੇ ਨੂੰ ਵੀ ਖਤਰਨਾਕ ਬਣਾਤਾ। ਇਸ ਕਰਕੇ ਅਜੇ ਲੋਕਾਂ ਨੂੰ ਭਾਵੇਂ ਇਹ ਗੱਲਾਂ ਦਾ ਨਹੀਂ ਪਤਾ, ਜਿੱਦਣ ਪਤਾ ਲੱਗਾ ਲੋਕ ਇਹਦੇ ਖਿਲਾਫ, ਇਸ ਕਰਕੇ ਇਹਦੀਆਂ ਕਾਪੀਆਂ ਸਾੜ ਰਹੇ ਆ ਵੀ ਇਹ ਜਿਹੜੇ ਧੱਕੇਸ਼ਾਹੀ ਦੇ ਕਾਨੂੰਨ ਹੈ ਵਾਪਸ ਕੀਤੇ ਜਾਣੇ ਚਾਹੀਦੇ।
ਅੱਜ ਕਿੰਨੇ ਕੁ ਟਰੈਕਟਰ ਜਿਹੜੇ ਹੈਗੇ ਤੁਸੀਂ ਰੋਡ ਸ਼ੋਅ ਚਲਾ ਰਹੇ ਹੋ?
ਸੈਂਕੜੇ ਜੀ। ਤੁਸੀਂ ਇੱਥੇ ਸਰਮਨੀ ਚ ਆਏ ਜੇ, ਤੁਸੀਂ ਬਾਅਦ ਆਇਓ 10:30 ਤੱਕ, ਇੱਥੇ ਤੁਹਾਨੂੰ ਹਜ਼ਾਰਾਂ ਟਰੈਕਟਰ ਨਜ਼ਰ ਆਉਣਗੇ। ਬਹੁਤ ਵੱਡਾ ਇਕੱਠ।
ਕਿਉਂ ਕਿਸਾਨ ਹੀ ਕਿਉਂ ਸੜਕਾਂ ਤੇ ਆ ਇੰਨੇ ਲੰਬੇ ਸਮੇਂ ਤੋਂ? ਕਿਉਂ ਇਹ ਮੁੱਦਾ ਜੋ ਹੈ ਹੱਲ ਨਹੀਂ ਹੋਇਆ?
ਦੇਖੋ, ਕਿਸਾਨ ਇੱਕ ਤਾਂ ਦੇਸ਼ ਦੀ ਆਬਾਦੀ ਦਾ ਬਹੁਤ ਵੱਡਾ ਹਿੱਸਾ ਨੇ, ਅਸੀਂ ਤਕਰੀਬਨ 80 ਕਰੋੜ ਆ। ਇੱਕ ਅਸੀਂ 45% ਉਹਨਾਂ ਦੇ ਅੰਕੜਿਆਂ ਮੁਤਾਬਕ ਰੁਜ਼ਗਾਰ ਦੇ ਰਹੇ ਹਾਂ ਸਾਡੀ, ਔਰ ਕਿਉਂਕਿ ਸਾਡੀ ਪੈਦਾਵਾਰ ਦਾ ਪੰਜਾਬ ਹਰਿਆਣੇ ਨੂੰ ਛੱਡ ਦਈਏ ਤੇ ਕਣਕ ਝੋਨੇ ਦੀ ਇਕੱਲੀ ਖਰੀਦ ਆ, ਦੇਸ਼ ਲੈਵਲ ਤੇ ਜੋ ਵੀ ਅਸੀਂ ਪੈਦਾ ਕਰ ਰਹੇ ਹਾਂ, ਸਾਡਾ ਮੁੱਲ ਹੀ ਨਹੀਂ ਮਿਲਦਾ। ਤਾਂ ਇਹਨਾਂ ਕਹਿਣ ਮੁਤਾਬਕ 35 ਰੁਪਏ ਨਹੀਂ ਦਿਹਾੜੀ ਦੀ ਕਮਾਈ ਕਰ ਰਹੇ। ਤਾਂ ਹੁਣ ਸਾਡੀ ਅੱਜ ਦੇ ਹਿਸਾਬ ਨਾਲ 26,000 ਵੀ ਜੇ ਪਰਿਵਾਰ ਦੀ ਉਪਜੀਵਕਤਾ, ਤੇ ਅਸੀਂ ਗਰੀਬੀ ਰੇਖਾ ਤੋਂ ਹੇਠਾਂ 72% ਆ। ਹੁਣ ਸਭ ਤੋਂ ਅਸੀਂ ਤਾਂ ਹੀ ਸੜਕਾਂ ਤੇ ਆ ਵੀ ਜੋ ਅਸੀਂ ਪੈਦਾ ਕਰਦੇ ਆ, ਪੈਦਾ ਵੀ ਅਸੀਂ ਦੇਸ਼ ਲਈ ਕਰਦੇ ਆ, ਦੇਸ਼ ਦੇ ਲੋਕਾਂ ਨੇ ਖਾਣਾ ਪੀਣਾ, ਸਾਨੂੰ ਉਹਦਾ ਸਹੀ ਮੁੱਲ ਤਾਂ ਦੇ ਦਿਓ। ਸਾਡਾ ਪੈਦਾ ਕਰਨ ਦੇ ਉੱਤੇ ਪੈਸਾ ਜ਼ਿਆਦਾ ਲੱਗ ਰਿਹਾ, ਸਾਨੂੰ ਵੱਟਿਆ ਕੁਝ ਨਹੀਂ ਜਾ ਰਿਹਾ। ਅਸੀਂ ਕਹਿੰਦਾ ਵੀ ਜਿਹੜਾ ਤਬਕਾ ਜ਼ਿਆਦਾ ਮਰਦਾ ਹੁੰਦਾ ਉਹ ਵਿਦਰੋਹ ਵੀ ਜ਼ਿਆਦਾ ਕਰਦਾ, ਅਸੀਂ ਜ਼ਿਆਦਾ ਪੀੜਤ ਹਾਂ ਤਾਂ ਵਿਰੋਧ ਜ਼ਿਆਦਾ ਕਰ ਰਹੇ ਹਾਂ।
ਵਿਰੋਧ ਤੋਂ ਇਲਾਵਾ ਕੋਈ ਹੋਰ ਹੱਲ ਨਹੀਂ ਕੀਤਾ ਗਿਆ?
ਐਮਐਸਪੀ ਨੂੰ ਲੈ ਕੇ ਪਹਿਲੇ ਵੀ ਧਰਨਾ ਦਿੱਤਾ ਐਮਐਸਪੀ ਨੂੰ ਲੈ ਕੇ ਪਹਿਲੇ ਵੀ ਧਰਨਾ ਦਿੱਤਾ ਗਿਆ ਸੀ, ਉਹਦਾ ਕੁਝ ਹੱਲ ਨਹੀਂ ਬਣਿਆ ਤੇ ਫਿਰ ਇਹਦਾ ਕੀ ਤੁਸੀਂ ਸਮਝਦੇ ਕਿ ਇਸ ਕਾਨੂੰਨ ਦਾ ਉਹ ਵਾਪਸ ਲੈਣਗੇ ਜਿਹੜਾ ਬਣਾਇਆ?
ਲੱਗਦਾ ਹੈ।
ਦੇਖੋ, ਕੋਈ ਵੀ ਅਜਿਹੀ ਮੰਗ ਜਿਹੜੀ ਅਸੀਂ ਨਹੀਂ ਸਮਝਦੇ ਵੀ ਜਿਹੜੀ ਪੂਰੀ ਨਹੀਂ ਕੀਤੀ ਜਾ ਸਕਦੀ, ਉਹਨੂੰ ਸਮਾਂ ਲੱਗ ਸਕਦਾ। ਹਾਕਮ ਭਾਵੇਂ ਤੁਹਾਡੇ ਖਿਲਾਫ ਕਿੱਡਾ ਵੀ ਤਕੜਾ ਹੋਵੇ, ਹੁਣ ਤਾਂ ਦਾਅਵੇ ਤਾਂ ਇਹ ਸੀ ਵੀ 400 ਤੋਂ ਪਾਰ, ਚਲੋ ਸਾਡਾ ਕਿਹਨੂੰ ਹਰਾਉਣ ਦਾ ਮਤਲਬ ਨਹੀਂ ਹੈਗਾ। ਦਾਅਵੇ ਤਾਂ ਇਹ ਸੀ ਇਲੈਕਸ਼ਨ ਹੀ ਨਹੀਂ ਹੋਣ ਦੇਣੀ, ਦਾਅਵੇ ਤਾਂ ਬੜੇ ਸੀ, ਪਰ ਦੇਸ਼ ਦੇ ਲੋਕ ਆ ਨਾ, ਲੋਕ ਦੇਖ ਰਹੇ ਆ ਨਾ। ਕੋਈ ਨਹੀਂ, ਜੇ ਸਾਡੀ ਨਾ ਸੁਣਨਗੇ ਤੇ ਹਰਿਆਣੇ ਵਾਲੇ ਜਵਾਬ ਦੇਣਗੇ ਕੱਲ ਨੂੰ, ਮਹਾਰਾਸ਼ਟਰ ਵਾਲੇ ਦੇਣ ਨੂੰ ਤਿਆਰ ਆ। ਜੇ ਸਾਡੀ ਆਵਾਜ਼ ਦਾ ਸਨਮਾਨ ਨਹੀਂ ਕਰਨਾ ਫਿਰ ਸੱਤਾ ਵਿੱਚ ਵੀ ਨਹੀਂ ਆਓਗੇ। ਇਹ ਸਨਮਾਨ ਕਰਨਾ ਪਊ ਦੇਸ਼ ਕਿਸਾਨ ਮਜ਼ਦੂਰ ਦਾ।